ਪੰਜਾਬ ਸਰਕਾਰ ਸ਼ਹਿਰਾਂ ਦੀ ਸਫਾਈ ਲਈ ਵਿਸ਼ੇਸ਼ ਉਪਰਾਲੇ ਕਰ ਰਹੀ ਹੈ ਤਾਂ ਕਿ ਸ਼ਹਿਰਾਂ ਨੂੰ ਨਵੀਂ ਦਿਸ਼ਾ ਦਿੱਤੀ ਜਾ ਸਕੇ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਹਲਕਾ ਅਮਲੋਹ ਦੇ ਵਿਧਾਇਕ ਗੁਰਿੰਦਰ ਸਿੰਘ ਗੈਰੀ ਨੇ ਮੰਡੀ ਗੋਬਿੰਦਗੜ੍ਹ ਦੀ ਨਗਰ ਕੌਂਸਲ ਲਈ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੇ ਨਵੇਂ ਉਪਕਰਨਾਂ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਆਖੀ। ਉਹਨਾਂ ਆਖਿਆ ਕਿ ਹੁਣ ਮਨੁੱਖ ਸੀਵਰੇਜ ਵਿੱਚ ਵੜ ਕੇ ਸਫਾਈ ਨਹੀਂ ਕਰ ਸਕਦਾ, ਇਸ ਲਈ ਨਵੀਂ ਮਸ਼ੀਨਰੀ ਦੀ ਜ਼ਰੂਰਤ ਹੁੰਦੀ ਹੈ, ਜੋ ਕਿ ਹੁਣ ਪੰਜਾਬ ਸਰਕਾਰ ਵੱਲੋਂ ਮੰਡੀ ਗੋਬਿੰਦਗੜ੍ਹ ਨਗਰ ਕੌਂਸਲ ਲਈ ਮੁਹੱਈਆ ਕੀਤੀ ਗਈ ਹੈ।
ਅ, ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਪੰਜਾਬ ਸਰਕਾਰ ਸ਼ਹਿਰਾਂ ਦੇ ਵਿੱਚ ਜਿਹੜੇ ਬੰਦੋਬਸਤ ਨੇ ਉਹਨਾਂ ਨੂੰ ਸੁਧਾਰਨ ਵਾਸਤੇ ਅ, ਪੂਰੇ ਪੰਜਾਬ ਦੇ ਵਿੱਚ ਹੀ ਉਹਨਾਂ ਨੇ ਮਸ਼ੀਨਰੀ ਖਰੀਦ ਕੇ ਭੇਜੀ ਹੈ। ਲੋਕਲ ਬਾਡੀ ਬਾਡੀਜ਼ ਡਿਪਾਰਟਮੈਂਟ ਵੱਲੋਂ ਅ, ਅ, ਮੰਡੀ ਗੋਬਿੰਦਗੜ੍ਹ ਸ਼ਹਿਰ ਦੇ ਲਈ ਦੋ ਸਕਸ਼ਨ ਕਮ ਕਮ ਜੈਟਿੰਗ ਮਸ਼ੀਨ, ਜਿਹੜੇ ਅਸ਼ੋਕ ਲੇਲੈਂਡ ਦੇ ਟਰੱਕ ਹੁੰਦੇ, ਜਿਨ੍ਹਾਂ ਨੂੰ ਆਪਾਂ ਲੇਮੈਨ ਲੈਂਗੁਏਜ ਕੈਮੀ ਮਸ਼ੀਨ ਕਹਿ ਕਹਿ ਦਿੰਦੇ ਹਾਂ, ਦੋ ਨਵੀਆਂ ਉਹ ਭੇਜੀਆਂ ਨੇ। ਮੰਡੀ ਗੋਬਿੰਦਗੜ੍ਹ ਨਗਰ ਕੌਂਸਲ ਦੇ ਕੋਲ ਦੋ ਪਹਿਲਾਂ ਹੈਗੀਆਂ, ਟੋਟਲ ਚਾਰ ਹੋ ਗਈਆਂ ਜੀ। ਉਹਦੇ ਨਾਲ ਨਾਲ ਅ, ਚਾਰ ਟਾਟਾ ਏਸ ਦੀਆਂ ਗ੍ਰੈਬ ਬਕਟਸ ਨੇ, ਕਿਉਂਕਿ ਤੁਹਾਨੂੰ ਪਤਾ ਹੈ ਵੀ ਹੁਣ ਅ, ਅ, ਇੰਡੀਆ ਦੇ ਕਾਨੂੰਨ ਦੇ ਮੁਤਾਬਕ ਸੀਵਰੇਜ ਦੇ ਅੰਦਰ ਵੜ ਕੇ ਸਫਾਈ ਸਫਾਈ ਕਰਨਾ ਇਹ ਗੈਰ ਕਾਨੂੰਨੀ ਕੰਮ ਹੈ, ਇਨਸਾਨ ਨਹੀਂ ਵੜ ਸਕਦੇ, ਤਾਂ ਉਹਦੇ ਵਾਸਤੇ ਗ੍ਰੈਬ ਮਸ਼ੀਨਾਂ ਨੇ, ਚਾਰ ਗ੍ਰੈਬ ਮਸ਼ੀਨਾਂ ਉਹ ਆਈਆਂ ਨੇ। ਇੱਕ ਸੀਵਰ ਇੰਸਪੈਕਸ਼ਨ ਕੈਮਰਾ ਆਇਆ ਅ, ਪੰਜਾਬ ਸਰਕਾਰ ਵੱਲੋਂ, ਤੇ ਇਹਦੇ ਨਾਲ ਨਾਲ ਚਾਰ ਈ ਰਿਕਸ਼ੇ ਤੇ ਤਿੰਨ ਮਿੰਨੀ ਜੈਟਿੰਗ ਮਸ਼ੀਨਾਂ ਜਿਹੜੀਆਂ ਮੈਨੂਅਲ ਹੁੰਦੀਆਂ ਨੇ ਉਹ ਆਉਣੀਆਂ ਨੇ, ਉਹ ਵੀ ਪੰਜਾਬ ਸਰਕਾਰ ਵੱਲੋਂ ਅ, ਮੰਡੀ ਗੋਬਿੰਦਗੜ੍ਹ ਨਗਰ ਕੌਂਸਲ ਨੂੰ ਅ, ਦਿੱਤੀਆਂ ਗਈਆਂ ਨੇ। ਮੈਂ ਇੱਥੇ ਦੁਬਾਰਾ ਜ਼ਿਕਰ ਕਰਨਾ ਚਾਹੁੰਦਾ ਵੀ ਇਹ ਜੋ ਮੰਡੀ ਗੋਬਿੰਦਗੜ੍ਹ ਨਗਰ ਕੌਂਸਲ ਆਪਣੇ ਖਜ਼ਾਨੇ 'ਚ ਜੋ ਕੰਮ ਕਰਦਾ, ਇਹ ਉਸ ਤੋਂ ਉੱਪਰ ਦੀ ਹੋ ਕੇ ਪੰਜਾਬ ਸਰਕਾਰ ਦੀ ਲੋਕਲ ਬਾਡੀ ਡਿਪਾਰਟਮੈਂਟ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸ- ਸਾਹਿਬ ਦੀ ਸਰਕਾਰ ਨੇ ਇਹ ਮੰਡੀ ਗੋਬਿੰਦਗੜ੍ਹ ਸ਼ਹਿਰ ਵਾਸਤੇ ਮਸ਼ੀਨਰੀ ਭੇਜੀ ਹੈ। ਇਹਦੇ ਨਾਲ ਨਾਲ ਗੋਬਿੰਦਗੜ੍ਹ ਸ਼ਹਿਰ ਦੇ ਅ, ਅ, ਅਮਲੋਹ ਹਲਕੇ ਦੇ ਸੱਤ ਸਕੂਲਾਂ ਦੇ ਵਿੱਚ ਸਪੋਰਟਸ ਦੀ ਇਕਵਿਪਮੈਂਟ ਜਾਂ ਉੱਥੇ ਸਪੋਰਟਸ ਦਾ ਇਨਫਰਾਸਟ੍ਰਕਚਰ ਬਣਾਉਣ ਵਾਸਤੇ ਫੰਡ ਭੇਜੇ ਗਏ ਨੇ। ਪੂਰੇ ਪੰਜਾਬ ਦੇ ਵਿੱਚ ਟੋਟਲ ਤਿਰਾਸੀ ਸਕੂਲਾਂ ਦੇ ਵਿੱਚ ਭੇਜੇ ਗਏ ਨੇ, ਜਿਹਦੇ ਵਿੱਚ ਤਿਰਾਸੀ ਸਕੂਲਾਂ ਦੇ ਵਿੱਚੋਂ ਸੱਤ ਸਕੂਲ ਅਮਲੋਹ ਹਲਕੇ ਦੇ ਨੇ, ਅ, ਜਿਹਦੇ ਵਿੱਚ ਜਿਹੜਾ ਮੰਡੀ ਗੋਬਿੰਦਗੜ੍ਹ ਗਰਲਸ ਸਕੂਲ ਹੈ, ਉਹਦੇ ਵਿੱਚ ਜਿਹੜਾ ਕਬੱਡੀ ਦਾ ਮੈਟ ਹੁੰਦਾ, ਜਿਹਦੇ ਉੱਤੇ ਪ੍ਰੋਫੈਸ਼ਨਲ ਤੇ ਆਪਣੀਆਂ ਜਿਹੜੀਆਂ ਏਸ਼ੀਅਨ ਗੇਮਸ, ਓਲੰਪਿਕ ਗੇਮਸ ਜਿਨ੍ਹਾਂ ਦੇ ਵਿੱਚ ਅ, ਕਬੱਡੀ ਖੇਡੀ ਜਾਂਦੀ ਹੈ, ਅ, ਉਹ ਵਾਲਾ ਮੈਟ ਹੈ ਲਗਭਗ ਛੇ ਛੇ ਲੱਖ ਸਤਾਈ ਹਜ਼ਾਰ ਦੀ ਲਾਗਤ ਦਾ, ਉਹ ਭੇਜਿਆ ਗਿਆ ਹੈ। ਅ, ਅਮਲੋਹ ਗਰਲਸ ਸਕੂਲ ਵਾਸਤੇ ਕਬੱਡੀ ਵਾਸਤੇ ਭੇਜਿਆ ਗਿਆ ਹੈ। ਅ, ਸਾਲਾਨਾ ਜੀਵਨ ਸਿੰਘ ਵਾਲਾ ਸਕੂਲ ਵਾਸਤੇ ਬੈਡਮਿੰਟਨ ਕੋਰਟ ਵਾਸਤੇ ਤੇ ਵਾਲੀਬਾਲ ਕੋਰਟ ਵਾਸਤੇ ਫੰਡ ਭੇਜਿਆ ਗਿਆ ਹੈ। ਨਰਾਇਣਗੜ੍ਹ ਸਕੂਲ ਵਾਸਤੇ ਕਬੱਡੀ ਦਾ ਮੈਟ ਉਹੀ ਸਵਾ ਛੇ ਲੱਖ ਦਾ ਉਹ ਭੇਜਿਆ ਗਿਆ ਹੈ। ਲਹਾਰ ਮਾਜਰਾ ਸਕੂਲ ਹੈ ਜਿਹੜਾ ਆਪਣਾ ਗੋਬਿੰਦਗੜ੍ਹ ਦੇ ਬਿਲਕੁਲ ਨਾਲ ਹੈ, ਉੱਥੇ ਬੈਡਮਿੰਟਨ ਕੋਰਟ ਨਵਾਂ ਬਣਾਉਣ ਵਾਸਤੇ ਇੱਕ ਲੱਖ ਦਸ ਹਜ਼ਾਰ ਰੁਪਏ ਭੇਜੇ ਗਏ ਨੇ। ਤੰਦਾ ਬੱਧਾ ਕਲਾਂ ਸਕੂਲ ਹੈ, ਉੱਥੇ ਵੀ ਇੱਕ ਲੱਖ ਦਸ ਹਜ਼ਾਰ ਰੁਪਏ ਮੰਡ- ਅ, ਬੈਡਮਿੰਟਨ ਕੋਰਟ ਵਾਸਤੇ ਭੇਜੇ ਗਏ ਨੇ। ਮਸ਼ਰਾਏ ਕਲਾਂ ਅ, ਮਿਡਲ ਸਕੂਲ ਹੈ, ਉੱਥੇ ਬੈਡਮਿੰਟਨ ਕੋਰਟ ਵਾਸਤੇ ਅ, ਇੱਕ ਲੱਖ ਦਸ ਹਜ਼ਾਰ ਰੁਪਏ ਦਾ ਫੰਡ ਹੈ ਜਿਹੜਾ ਭੇਜਿਆ ਗਿਆ। ਅ, ਪੰਜਾਬ ਸਰਕਾਰ ਪੰਜਾਬ ਦੇ ਵਿੱਚ ਸਹੂਲਤਾਂ ਦੇ ਵਿੱਚ ਸੁਧਾਰ ਕਰਨ ਲਈ।
ਦਿਨ ਪਰ ਦਿਨ ਕਦਮ ਚੁੱਕ ਰਹੀ ਹੈ। ਉਹਦੇ ਵਿੱਚ ਅਮਲੋਹ ਗਵੰਡੀ ਮੰਡੀ ਗੋਬਿੰਦਗੜ੍ਹ ਸ਼ਹਿਰ ਦੇ ਵਾਸਤੇ, ਸ਼ਹਿਰ ਦੀ ਸਫਾਈ ਵਾਸਤੇ ਤੇ ਜਿਹੜੇ ਆਪਣੇ ਮੰਡੀ ਅਮਲੋਹ ਹਲਕੇ ਦੇ ਜਿਹੜੇ ਸਕੂਲ ਨੇ ਉਹਨਾਂ ਦੇ ਵਿੱਚ ਸਪੋਰਟਸ ਦੇ ਇਨਫਰਾਸਟ੍ਰਕਚਰ ਵਾਸਤੇ ਫੰਡ ਭੇਜੇ ਗਏ ਨੇ, ਇਕਵਿਪਮੈਂਟ ਭੇਜੀ ਗਈ ਹੈ। ਮੇਰੇ ਵੱਲੋਂ ਸਾਰੇ ਹਲਕਾ ਨਿਵਾਸੀਆਂ ਨੂੰ, ਮੰਡੀ ਗੋਬਿੰਦਗੜ੍ਹ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਸਰ, ਰੇਲਵੇ ਫਲਾਈਓਵਰ ਕਦ ਤੱਕ ਸ਼ੁਰੂ ਹੋਊਗਾ?
ਜਿਹੜਾ ਰੇਲਵੇ ਫਲਾਈਓਵਰ ਦਾ ਹੈ, ਉਹ ਜਦੋਂ ਕੰਸਟਰਕਸ਼ਨ ਹੋਈ ਤਾਂ ਪੀ ਡਬਲਿਊ ਡੀ ਵੱਲੋਂ ਥੋੜ੍ਹੀ ਜਿਹੀ ਉਹਦੇ ਵਿੱਚ ਕਮੀ ਰਹਿ ਗਈ, ਜਿਹੜੀ ਅਲਾਈਨਮੈਂਟ ਉਹ ਖਰਾਬ ਹੋ ਗਈ ਸੀਗੀ, ਤਾਂ ਅਲਾਈਨਮੈਂਟ ਦਾ ਜਿਹੜਾ ਨਵਾਂ ਨਕਸ਼ਾ ਹੈ ਉਹ ਪਾਸ ਹੋ ਕੇ ਜਾ ਚੁੱਕਿਆ। ਤੇ ਮੇਰੀ ਰੇਲਵੇ ਜਿਹੜੇ ਰੇਲਵੇ ਵਾਲੇ ਐਕਸੀਅਨ ਸਾਹਿਬ ਨੇ, ਉਹਨਾਂ ਨਾਲ ਮੇਰੀ ਪਰਸੋਂ ਹੀ ਗੱਲ ਹੋਈ ਹੈ ਤੇ ਉਮੀਦ ਹੈ ਕਿ ਮਾਰਚ ਮਹੀਨੇ ਦੇ ਵਿੱਚ ਵਿੱਚ ਰੇਲਵੇ ਵਾਲਾ ਪਾਰਟ ਹੈ ਜਿਹੜਾ ਉਹ ਸ਼ੁਰੂ ਹੋ ਜਾਊਗਾ। ਜਿਹੜਾ ਪੀ ਡਬਲਿਊ ਡੀ ਵਾਲਾ ਪਾਰਟ ਹੈ ਉਹ ਲਗਭਗ ਸੱਤਰ ਪਝੱਤਰ ਪਰਸੈਂਟ ਆਲਰੇਡੀ ਹੋਇਆ ਹੋਇਆ। ਇਸ ਸਾਲ ਦੇ ਵਿੱਚ ਵਿੱਚ ਪੂਰੀ ਉਮੀਦ ਹੈ ਕਿ ਜਿਹੜਾ ਰੇਲਵੇ ਵਾਲਾ ਅੰਡਰਬ੍ਰਿਜ ਤੇ ਓਵਰਬ੍ਰਿਜ ਹੈ ਦੋਨੋਂ ਜਿਹੜੇ ਨੇ ਉਹ ਚਾਲੂ ਹੋ ਜਾਣਗੇ। ਅੰਡਰਬ੍ਰਿਜ ਦਾ ਕੰਮ ਤੁਸੀਂ ਦੇਖਿਆ ਹੋਣਾ ਪਿਛਲੇ ਹਫਤੇ ਅੰਡਰਬ੍ਰਿਜ ਦਾ ਜਿਹੜਾ ਪੀ ਡਬਲਿਊ ਡੀ ਵਾਲਾ ਪਾਰਟ ਉਹ ਵੀ ਸ਼ੁਰੂ ਹੋ ਗਿਆ।
ਪਿਛਲੇ ਕਈ ਸਾਲਾਂ ਤੋਂ ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਦੀਆਂ ਜਿਹੜੀਆਂ ਦੁਕਾਨਾਂ ਨੇ ਕਿਰਾਏ 'ਤੇ ਦਿੱਤੀਆਂ ਹੋਈਆਂ, ਉਹਨਾਂ ਦੀ ਡਿਮਾਂਡ ਚੱਲ ਰਹੀ ਹੈ ਵੀ ਉਹਨਾਂ ਨੂੰ ਮਾਲਿਕਾਨਾ ਹੱਕ ਦਿੱਤੇ ਜਾਣਗੇ ਔਰ ਉਹਨਾਂ ਤੋਂ ਸਾਰੀਆਂ ਐਪਲੀਕੇਸ਼ਨਸ ਵਗੈਰਾ ਵੀ ਲਈਆਂ ਗਈਆਂ, ਸਾਰਾ ਪ੍ਰੋਸੈਸ ਕੰਪਲੀਟ ਕਰਨ ਦੇ ਬਾਵਜੂਦ ਹਾਲੇ ਤੱਕ ਉਹ ਮਾਮਲਾ ਲਟਕਿਆ ਹੋਇਆ।
ਹੂੰ
ਕਦ ਤੱਕ ਕੰਪਲੀਟ ਹੋਣ ਦੀ ਸੰਭਾਵਨਾ?
ਦੇਖੋ, ਇਹ ਕਾਫੀ ਸਾਲਾਂ ਤੋਂ ਇਹ ਮਾਮਲਾ ਚੱਲ ਰਿਹਾ ਹੈ। ਮੇਰੇ ਖਿਆਲ ਤੇ ਖਿਆਲ ਨਾਲ ਮੇਰੇ ਐਮ ਐਲ ਏ ਬਣਨ ਤੇ ਪ੍ਰਿੰਸ ਜੀ ਦੇ ਪ੍ਰਧਾਨ ਬਣਨ ਤੋਂ ਵੀ ਪਹਿਲਾਂ ਦਾ ਇਹ ਮਸਲਾ ਲਟਕਿਆ ਹੋਇਆ।
ਪੰਦਰਾਂ ਸਾਲ
ਹਾਂਜੀ, ਤੇ ਇਹੀ ਹਾਊਸ ਨੇ ਇੱਕ ਵਾਰ ਪਹਿਲਾਂ ਵੀ ਇਹ 'ਤੇ ਡਿਸਕਸ਼ਨ ਕੀਤੀ ਸੀ, ਪਰ ਉਹ ਨਹੀਂ ਸਿਰੇ ਚੜ੍ਹ ਸਕਿਆ। ਜਿਹੜੀ ਹੁਣ ਸਾਡੀ ਆਉਣ ਵਾਲੀ ਅਗਲੇ ਦੋ ਹਫ਼ਤਿਆਂ ਦੇ ਵਿੱਚ ਜਿਹੜੀ ਮੀਟਿੰਗ ਹੋਣੀ ਹੈ, ਉਹਦੇ ਵਿੱਚ ਅਸੀਂ ਇਹਨੂੰ ਏਜੰਡੇ ਦੇ ਵਿੱਚ ਲੈ ਕੇ ਆ ਰਹੇ ਹਾਂ। ਸਾਡੀ ਕੋਸ਼ਿਸ਼ ਹੋਊਗੀ ਵੀ ਸਾਰੇ ਸ਼ਹਿਰ ਦੀ ਸਹਿਮਤੀ ਦੇ ਨਾਲ ਇਹਦਾ ਕੋਈ ਸੋਲੂਸ਼ਨ ਕੱਢਿਆ ਜਾ ਸਕੇ, ਕਿਉਂਕਿ ਤੁਹਾਨੂੰ ਪਤਾ ਹੈ ਵੀ ਇਹਦੇ ਵਿੱਚ ਅੱਡ ਅੱਡ ਕਾਉਂਸਲਰਸ ਦੇ ਵੀ ਜਿਹੜੇ ਹੈਗੇ ਨੇ ਵਿਚਾਰ ਅੱਡ ਅੱਡ ਨੇ, ਤਾਂ ਅਸੀਂ ਚਾਹੁੰਦੇ ਹਾਂ ਕਿ ਵੀ ਇਹਦਾ ਸਰਬਸੰਮਤੀ ਦੇ ਨਾਲ ਕੋਈ ਸੋਲੂਸ਼ਨ ਨਿਕਲੇ ਤਾਂ ਕਿ ਇਹਦੇ ਵਿੱਚ ਕਿਸੇ ਤੇ ਵੀ ਕਿਸੇ ਵੀ ਤਰੀਕੇ ਦੀ ਉਂਗਲ ਨਾ ਚੱਕੀ ਜਾ ਸਕੇ।
ਐਂਡ
ਜਿਹੜੀ ਆਉਣ ਵਾਲੀ ਮੀਟਿੰਗ ਹੈ ਇਹਦੇ ਵਿੱਚ ਅਸੀਂ ਇਹਦਾ ਏਜੰਡਾ ਲੈ ਕੇ ਆਵਾਂਗੇ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਅਸੀਂ ਸਰਬਸੰਮਤੀ ਦੇ ਨਾਲ ਕੋਈ ਨਾ ਕੋਈ ਸੋਲੂਸ਼ਨ ਇਹਦਾ ਜ਼ਰੂਰ ਕੱਢਾਂਗੇ।
ਐਮ ਐਲ ਏ ਸਾਹਿਬ, ਇੱਕ ਨਾ ਇੱਥੇ ਬੜਾ ਮਤਲਬ ਸ਼ਹਿਰ ਦੇ ਵਿੱਚ ਇਹ ਕਈ ਸਾਲਾਂ ਤੋਂ ਆ, ਮੱਛੀ ਮਾਰਕੀਟ ਦੀ ਹਮੇਸ਼ਾ ਗੱਲ ਉੱਠਦੀ ਹੈ ਅਤੇ ਉਹ ਮਤਲਬ ਉੱਦਾਂ ਹੀ ਕਾਗਜ਼ਾਂ ਦੇ ਵਿੱਚ ਬੰਦ ਕਰ ਦਿੱਤੀ ਜਾਂਦੀ ਹੈ, ਕਿਉਂਕਿ ਸ਼ਹਿਰ 'ਤੇ ਇੱਕ ਧੱਬਾ, ਸ਼ਹਿਰ ਦੇ ਮੇਨ ਪੁਆਇੰਟ 'ਤੇ ਜਿਹੜਾ ਹੈਗਾ ਮੱਛੀ ਦਾ ਜਿਹੜਾ ਬਾਜ਼ਾਰ ਬਹੁਤ ਵੱਡਾ ਲੱਗਦਾ, ਸਮੈਲ ਮਾਰਦੀ ਹੈ ਉੱਥੋਂ, ਅਤੇ ਬਹੁਤ ਲੋਕ ਸਾਨੂੰ ਵੀ ਆ ਕੇ ਪਰਸਨਲ ਤੌਰ 'ਤੇ ਕਹਿੰਦੇ ਨੇ ਵੀ ਤੁਸੀਂ ਆਪਣੀ ਆਵਾਜ਼ ਦੱਸੋ ਕਿ ਤਾਂ ਕਿ ਵੀ ਬਹੁਤ ਜ਼ਿਆਦਾ ਸ਼ਹਿਰ 'ਚ ਦਿੱਕਤ ਹੁੰਦੀ ਹੈ। ਉੱਥੇ ਜੇਕਰ ਕੋਈ ਬੱਸ ਖੜ੍ਹਦੀ ਹੈ, ਉੱਥੋਂ ਸਮੈਲ ਆਉਂਦੀ। ਇਹਨੂੰ ਕੋਈ ਆਪਾਂ ਕਿੱਦਾਂ ਇਹਨੂੰ ਇੱਥੋਂ ਕਰਾ ਸਕਦੇ ਹਾਂ ਦੂਰ?
ਆਉਣ ਵਾਲੀ ਮੀਟਿੰਗ ਦੇ ਵਿੱਚ ਇਹਦੇ 'ਤੇ ਵੀ ਅਸੀਂ ਏਜੰਡਾ ਲੈ ਕੇ ਆਵਾਂਗੇ। ਤੁਸੀਂ ਦੇਖਿਆ ਹੋਣਾ ਹੈ ਕਿ ਜੀ ਟੀ ਰੋਡ ਦੇ ਦੋਨੋਂ ਪਾਸੇ ਜਿਹੜੀਆਂ ਕੱਚੀਆਂ ਖਦਾਨਾਂ ਸੀਗੀਆਂ ਉਹਦੇ ਵਿੱਚ ਹੁਣ ਟਾਈਲ ਵਰਕ ਹੋ ਰਿਹਾ ਹੈ।
ਹੂੰ
ਮੈਂ ਜਿਵੇਂ ਹੀ ਐਮ ਐਲ ਏ ਬਣਿਆ ਸੀਗਾ ਤਾਂ ਜਿਹੜਾ ਐਨ ਐਚ ਏ ਨਾਲ ਰਿਲੇਟਡ ਦਸ ਗਿਆਰਾਂ ਮਸਲੇ ਸੀ, ਜਿਹਦੇ ਵਿੱਚ ਕੱਚੀਆਂ ਖਦਾਨਾਂ ਸੀਗੀਆਂ, ਨਜਾਇਜ਼ ਕਬਜ਼ੇ, ਰੇਹੜੀਆਂ ਵਗੈਰਾ ਅਤੇ ਦੋ ਤਿੰਨ ਅੰਡਰਪਾਸ ਖੁਲ੍ਹਾਉਣ ਵਾਲਾ, ਉਹ ਸਾਰਾ ਮੈਂ ਉਹਨਾਂ ਨਾਲ ਚਿੱਠੀ ਵੀ ਲਿਖੀ ਅਤੇ ਰੈਗੂਲਰ ਫੋਲੋ ਅਪ ਕਰ ਰਿਹਾ ਅਤੇ ਉਹਦੇ ਅਧੀਨ ਕੰਮ ਚਾਲੂ ਹੋ ਰਿਹਾ। ਅਤੇ ਜਦੋਂ ਇਹ ਵਾਲਾ ਕੰਮ ਚੱਲਣਾ ਤਾਂ ਕਾਫੀ ਨਜਾਇਜ਼ ਕਬਜ਼ੇ, ਦੁਕਾਨਾਂ, ਕੋਈ ਰੇਤਾ ਬਜਰੀ ਦਾ ਕਾਫੀ ਕੁਛ ਹੋ ਰਿਹਾ।
ਹੂੰ
ਤਾਂ ਨਗਰ ਕੌਂਸਲ ਦੇ ਵਿੱਚ ਮੇਰੀ ਹਰਪ੍ਰੀਤ ਸਿੰਘ ਪ੍ਰਧਾਨ ਜੀ ਨਾਲ ਵੀ ਗੱਲ ਚੱਲ ਰਹੀ ਸੀ ਵੀ ਜਦ ਜਿਵੇਂ ਜਿਵੇਂ ਇਹ ਕੰਮ ਪ੍ਰੋਗਰੈਸ ਹੋ ਰਿਹਾ ਤਾਂ ਆਪਾਂ ਉਸ ਤੋਂ ਬਾਅਦ ਦੁਬਾਰਾ ਨਜਾਇਜ਼ ਕਬਜ਼ੇ ਨਹੀਂ ਹੋਣ ਦੇਣੇ, ਚਾਹੇ ਉਹ ਮੀਟ ਮੱਛੀ ਦੀਆਂ ਦੁਕਾਨਾਂ ਹੋਣ, ਚਾਹੇ ਕੋਈ ਹੋਰ ਹੋਵੇ। ਤਾਂ ਉਹਦੇ ਲਈ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਮੁਹਿੰਮ ਹੈ ਜਿਹੜੀ ਟ੍ਰੈਫਿਕ ਪੁਲਿਸ ਦੇ ਨਾਲ ਮਿਲ ਕੇ ਸ਼ੁਰੂ ਕਰ ਰਹੇ ਹਾਂ, ਤੇ ਸਾਡੀ ਕੋਸ਼ਿਸ਼ ਹੋਊਗੀ ਕਿ ਜੀਟੀ ਰੋਡ ਦੇ ਆਸੇ-ਪਾਸੇ ਜਿੰਨੇ ਵੀ ਨਜਾਇਜ਼ ਕਬਜ਼ੇ ਨੇ ਸਾਰੇ ਦੂਰ ਕਰੇ ਕਰੇ ਜਾਣ, ਚਾਹੇ ਉਹ 'ਚ ਮੱਛੀ ਮਾਰਕੀਟ ਹੋਵੇ, ਚਾਹੇ ਬਾਕੀ ਹੋਣ।
ਸਰ ਇਹ ਸਰ, ਇਹਦੇ ਵਿੱਚ ਇੱਕ ਚੀਜ਼ ਹੋਰ ਸਾਹਮਣੇ ਆਈ ਹੈ। ਕੁਛ ਲੋਕ ਜਿਵੇਂ ਹੁਣ ਕਹਿੰਦੇ ਨੇ ਵੀ ਡਿਪੋਰਟ ਹੋ ਕੇ ਬਾਹਰੋਂ ਆ ਰਹੇ ਨੇ ਅਤੇ ਕੁਛ ਕੁੜੀਆਂ ਮੁੰਡੇ ਇੱਥੇ ਆਪਣਾ ਕੰਮਕਾਰ ਸ਼ੁਰੂ ਕੀਤਾ, ਮੰਡੀ 'ਚ ਕਿਤੇ ਕੋਈ ਰੇਹੜੀ ਰੂੜੀ ਲਗਾ ਲੈਂਦੇ ਨੇ। ਚਲੋ ਹੈ ਤਾਂ ਇਲੀਗਲ ਹੈ, ਕੋਈ ਇਨਕਰੋਚਮੈਂਟ ਹੈ, ਸ਼ਹਿਰ ਨੇ ਕਬਜ਼ਾ ਕੀਤਾ ਜਾਂਦਾ। ਉਹ ਕਹਿੰਦੇ ਪਰ ਜੇ ਅਸੀਂ ਕਮਾ ਕਾ ਕੇ ਖਾ ਰਹੇ ਹਾਂ, ਸਾਨੂੰ ਉੱਥੋਂ ਹਟਾਇਆ ਜਾਂਦਾ, ਪ੍ਰੈਸ਼ਰਾਈਜ਼ ਕੀਤਾ ਜਾਂਦਾ। ਉਹਨਾਂ ਨੂੰ ਕੋਈ ਆਪਾਂ ਢੁਕਵੀਂ ਥਾਂ ਬਣਾ ਕੇ ਦੇ ਸਕਦੇ ਹਾਂ ਜੀ ਕੋਈ?
ਇਹ ਇਹ ਇਹਦਾ ਇਹ ਇਹ ਇਹਦਾ ਸਰ ਇਹ ਇਹਦਾ ਸਰ ਜੇ ਕਿਸੇ ਨੇ ਵੈਂਡਿੰਗ ਕਰਨੀ ਵੀ ਹੈ, ਕਿਸੇ ਨੇ ਰੇਹੜੀ ਲਗਾਉਣੀ ਹੈ, ਤਾਂ ਉਹਦਾ ਇੱਕ ਪ੍ਰਕਿਰਿਆ ਹੈਗੀ ਹੈ।
ਉਹਨਾਂ ਦੀ ਇੱਕ ਥਾਂ ਫਿਕਸ ਕਰ ਦਿੱਤੀ ਜਾਵੇ।
ਤੁਸੀਂ ਨਗਰ ਕੌਂਸਲ ਦੇ ਵਿੱਚੋਂ ਵਿਦ ਪਰਮਿਸ਼ਨ ਤੁਹਾਡੀ ਰੇਹੜੀ ਦੇ ਉੱਤੇ ਨਗਰ ਕੌਂਸਲ ਦਾ ਨੰਬਰ ਲੱਗ ਜਾਂਦਾ ਹੁੰਦਾ, ਉਹ ਲਾ ਕੇ ਤੁਸੀਂ ਕੰਮ ਕਰ ਸਕਦੇ ਹੋ।
ਹਾਂਜੀ ਬੰਦ।
ਜੇ ਕਿਸੇ ਨੂੰ ਜਾਣਕਾਰੀ ਚਾਹੀਦੀ ਹੈ, ਉਹ ਨਗਰ ਕੌਂਸਲ ਦੇ ਵਿੱਚ ਸਾਡੇ ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਜੀ ਨੂੰ ਆ ਕੇ ਮਿਲ ਸਕਦੇ ਨੇ।
ਹੂੰ
ਤੁਹਾਡੇ ਸਵਾਲ ਦਾ ਦੂਸਰਾ ਪਾਰਟ ਹੈ ਵੀ ਹੋਰ ਦੁਕਾਨਾਂ, ਉਹਦੇ ਉੱਤੇ ਵੀ ਪ੍ਰਪੋਜ਼ਲ ਇੱਕ ਦੋ ਸਾਡੇ ਡਿਸਕਸ਼ਨ ਚੱਲ ਰਹੇ ਨੇ ਕਿ ਕੋਈ ਸਰਕਾਰੀ ਦੁਕਾਨਾਂ ਬਣਾ ਕੇ।
ਹੂੰ।
Bureau report, prime today, Amloh.